ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਉੱਚੀ ਸੋਚ ਦੇ ਕਾਰਨ ਪੰਜਾਬ ਦੇ ਹਰ ਇਨਸਾਨ ਦੀ ਮਦਦ ਕਰਨ ਦੀ ਸੋਚ ਨੂੰ ਲੈ ਕੇ, ਤੁਸੀਂ ਸਾਰੇ ਜਾਣਦੇ ਹੋ, ਕੁਝ ਦਿਨ ਪਹਿਲੇ ਜੋ ਪੰਜਾਬ ਵਿੱਚ ਹੜ੍ਹ ਆਏ ਸਨ, ਉਹਦੇ ਤਹਿਤ ਅੰਮ੍ਰਿਤਸਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਸੀ, ਉਹਨਾਂ ਹੜ੍ਹ ਪੀੜਤਾਂ ਨੂੰ ਫੰਡ ਵਿਤਰਨ ਸਮਾਰੋਹ ਹੋਇਆ। ਉਹਦੇ ਤਹਿਤ ਅੱਜ ਅਸੀਂ ਜਲੰਧਰ ਵੱਲੋਂ ਸ਼ਾਹਕੋਟ ਹਲਕੇ ਦੇ ਵਿੱਚ ਮਾਨਯੋਗ ਡੀਸੀ ਜਲੰਧਰ ਡਾਕਟਰ ਹਿਮਾਂਸ਼ੂ ਅਗਰਵਾਲ ਜੀ, ਉਹਦੇ ਨਾਲ ਸਾਡੇ ਹਲਕੇ ਦੇ ਇੰਚਾਰਜ ਮੇਰੇ ਵੀਰ ਪਰਮਿੰਦਰ ਪੰਡੋਰੀ ਜੀ, ਐਸਡੀਐਮ ਸਾਹਿਬ, ਸਾਰਾ ਪ੍ਰਸ਼ਾਸਨ ਔਰ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਵੱਲੋਂ ਅੱਜ ਅਸੀਂ ਸ਼ਾਹਕੋਟ ਦੇ ਵਿੱਚ ਤਕਰੀਬਨ ਸੰਤਾਲੀ ਬੈਨੀਫੀਸ਼ੀਅਰੀ ਨੂੰ ਅਸੀਂ ਅੱਜ ਜੋ ਹੈ ਵੰਡ ਫੰਡ ਵਰਤਣ ਸਮਾਰੋਹ 'ਤੇ ਆਏ ਹਾਂ। ਇਹ ਜਿਹਨਾਂ ਲੋਕਾਂ ਦਾ ਨੁਕਸਾਨ ਹੋਇਆ ਹੈ, ਕਿਉਂਕਿ ਪੰਜਾਬ ਸਰਕਾਰ ਹਮੇਸ਼ਾ ਪੰਜਾਬ ਦੀ ਜਨਤਾ ਨਾਲ ਖੜੀ ਹੈ ਦੁੱਖ ਸੁੱਖ ਵੇਲੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਦੋਂ ਹੜ੍ਹ ਆਏ, ਅਗਲੇ ਦਿਨ ਕਪੂਰਥਲੇ 'ਚ ਜਾ ਕੇ ਉਹਨਾਂ ਨੇ ਲੋਕਾਂ ਦੇ ਨਾਲ ਖੜੇ ਹੋ ਕੇ ਲੋਕਾਂ ਦੀ ਜੋ ਸਮੱਸਿਆ।